Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਆਪਣੇ ਪ੍ਰਚਾਰ ਵਿੱਚ ਰੁੱਝ ਗਈਆਂ ਹਨ। ਉੱਥੇ ਹੀ ਸਰਦਾਰ ਜਸਕਰਨ ਸਿੰਘ ਕਾਹਨਸਿੰਘ ਵਾਲਾ ਵੱਲੋਂ ਵੀ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਪ੍ਰਧਾਨ ਦੇ ਤੌਰ ਤੇ ਗਤੀਵਿਧੀਆਂ ਤੇਜ਼ ਕਰ ਦਿੱਤੀਆਂ ਗਈਆਂ ਹਨ। ਬੀਤੇ ਦਿਨ pindghttayawala ਵਿੱਚ ਉਹਨਾਂ ਵੱਲੋਂ ਸ਼ਿਰਕਤ ਕੀਤੀ ਗਈ। ਖਿਡਾਰੀਆਂ ਅਤੇ ਕਮੇਟੀ ਨਾਲ ਮੁਲਾਕਾਤ ਕਰਨ ਤੋਂ ਬਾਅਦ ਸੰਗਤਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਨਸ਼ੇ ਕਾਰਨ ਸੂਬੇ ਵਿੱਚ ਨੌਜਵਾਨਾਂ ਦਾ ਬੁਰਾ ਹਾਲ ਹੈ, ਸਰਕਾਰ ਨਸ਼ਿਆਂ ਨੂੰ ਰੋਕਣ ਤੋਂ ਨਾਕਾਮ ਰਹੀ ਹੈ। tournament ਕਮੇਟੀ ਦੀ ਪ੍ਰਸ਼ੰਸਾ ਕਰਦਿਆਂ ਉਹਨਾਂ ਕਿਹਾ ਕਿ ਇਹੋ ਜਿਹੇ ਉਪਰਾਲੇ ਹਰ ਪਿੰਡ ਵਿੱਚ ਕੀਤੇ ਜਾਣੇ ਚਾਹੀਦੇ ਹਨ ਤਾਂ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਅਤੇ ਚੰਗੀ ਸੇਧ ਦਿੱਤੀ ਜਾਵੇ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਮੇਨ ਆਗੂਆਂ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਔਰ ਮੈਂ ਤਹਿ ਦਿਲ ਤੋਂ ਵੱਡਾ ਧੰਨਵਾਦ ਕਰਦਾ ਜਿੰਨੀ ਵੀ ਸਾਡੀ ਪ੍ਰਬੰਧਕੀ ਕਮੇਟੀ ਹੈ, ਮੈਂ ਤਹਿ ਦਿਲ ਤੋਂ ਬਹੁਤ ਬਹੁਤ ਵੱਡਾ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ kabbadi ਗਰਾਊਂਡ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਜਿਹੜਾ ਪੰਜਾਬ ਦਾ ਵਿਰਸਾ ਹੈ kabbadi, ਉਹਦੇ ਵਿੱਚ ਅਸੀਂ ਸਾਰੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਘੱਟਿਆਂਵਾਲੀ ਵੱਲੋਂ ਇਹ kabbadi ਖੇਡ ਮੇਲਾ ਵੱਡੀਆਂ ਟੀਮਾਂ ਦਾ, ਮੀਡੀਅਮ ਟੀਮਾਂ ਦਾ ਤੇ ਬੱਚਿਆਂ ਦੇ ਇਹਨਾਂ ਨੇ ਅੱਜ ਖੇਡਾਂ ਕਰਾਈਆਂ। ਤੇ ਪੰਜਾਬ ਦਾ ਸੂਬਾ ਖੇਤੀ ਪ੍ਰਧਾਨ ਸੂਬਾ ਹੈ, ਜਿੱਥੇ ਖੇਤੀ ਹੈ ਉੱਥੇ ਨਾਲ ਖੇਡ ਦੇ ਨਾਲ ਵੀ ਭਰਪੂਰ ਹੈ। ਪੰਜਾਬ ਦੇ ਵਿੱਚ ਜਿੱਥੇ kabbadi 'ਚ ਹੋਏ ਹੈ, ਉੱਥੇ ਭਲਵਾਨੀ ਦੇ ਵਿੱਚ ਵੀ ਬਹੁਤ ਵੱਡੀਆਂ ਮੱਲਾਂ ਮਾਰੀਆਂ। ਪਰ ਅੱਜ ਪੰਜਾਬ ਦੀ ਹਾਲਾਤ ਹੈ ਉਹ ਕਾਫੀ ਵਿਗੜੀ ਪਈ ਹੈ, ਨਸ਼ੇ ਦੀ ਭਰਮਾਰ ਹੈ, ਲਾਅ ਐਂਡ ਆਰਡਰ ਦੀ ਕੋਈ ਸਥਿਤੀ ਨਹੀਂ। ਪੰਜਾਬ ਜਿਹੜਾ ਧਰਨਿਆਂ ਦਾ ਮੁਲਕ ਬਣ ਕੇ ਰਹਿ ਗਿਆ ਤੇ ਇਹ ਜਿਹੜੀ ਸਿਆਸਤ ਹੈ ਉਹ ਵੀ ਵਿਗੜੀ ਚੁੱਕੀ ਹੈ। ਸਿਆਸਤ ਇੱਕ ਸੇਵਾ ਹੁੰਦੀ ਹੈ, ਉਹ ਵਪਾਰ ਬਣ ਗਈ ਹੈ। ਜੇ ਸਿਆਸਤ ਸੇਵਾ ਹੁੰਦੀ, ਫਿਰ ਉਹਨਾਂ ਨੇ kabbadi ਨੂੰ ਪ੍ਰਫੁੱਲਤ ਕਰਨਾ ਸੀ, ਭਲਵਾਨੀ ਨੂੰ ਪ੍ਰਫੁੱਲਤ ਕਰਨਾ ਸੀ, ਸਾਡੀ ਨੌਜਵਾਨੀ ਨੂੰ ਪ੍ਰਫੁੱਲਤ ਕਰਨਾ ਸੀ। ਜਿਹੜੀ ਸਾਡੀ ਨੌਜਵਾਨੀ ਹਿਜਰਤ ਕੀਤੇ ਜਾ ਰਹੀ ਹੈ ਤੇ ਨਸ਼ਿਆਂ ਦੀ ਭਰਮਾਰ ਹੈ, ਰੋਜ਼ ਪੰਜਾਬ ਦੇ ਵਿੱਚ ਸਿਵਾ ਬਣ ਰਿਹਾ ਹੈ। ਮਾਂ ਪਿਓ ਜਿਹੜੇ ਆਪਦੇ ਪੁੱਤਾਂ ਦੀਆਂ ਲਾਸ਼ਾਂ ਦੇ ਉੱਤੇ ਵੈਣ ਪਾ ਰਹੇ ਨੇ, ਰਹਿੰਦੇ ਖੂੰਹਦੇ ਨਸ਼ੇ ਦੀ ਡਰ ਨਾਲ ਹਿਜਰਤ ਕਰਕੇ ਚਲੇ ਗਏ ਨੇ, ਕੋਈ ਅਮਰੀਕਾ, ਕੋਈ ਕੈਨੇਡਾ, ਕੋਈ ਅਰਬ ਦੇ ਕੰਟਰੀ 'ਚ। ਜੇ ਕਿਤੇ ਸਾਡੇ ਬਾਰਡਰ ਖੁੱਲ੍ਹੇ ਹੁੰਦੇ, ਫਾਜ਼ਿਲਕਾ ਬਾਰਡਰ ਖੁੱਲ੍ਹਿਆ ਹੁੰਦਾ, ਜੇ ਸਾਡਾ ਬਾਰਡਰ ਹੁਸੈਨੀ ਵਾਲਾ ਖੋਲ੍ਹਿਆ ਹੁੰਦਾ, ਅਟਾਰੀ ਖੋਲ੍ਹਿਆ ਹੁੰਦਾ, ਜਿਸ ਤਰੀਕੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਬੰਗਲਾਦੇਸ਼ ਦਾ ਖੁੱਲ੍ਹਾ ਹੈ, ਤੇ ਸਾਡੀ ਹਿਜਰਤ ਨਹੀਂ ਹੋਣੀ ਸੀ, ਨੌਜਵਾਨ ਨਸ਼ੇ ਦੇ ਵਿੱਚ ਨਹੀਂ ਹੋਣੇ ਸੀ। ਪਰ ਫਿਰ ਵੀ ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀ, ਅੱਜ ਘੱਟਿਆਂ ਵਾਲੇ ਦਾ ਸਪੋਰਟਸ ਕਲੱਬ ਸੂਬੇਦਾਰ ਹਰਭਜਨ ਸਿੰਘ ਜੀ ਜਿਹੜੇ ਦੇ ਮੁੱਖ ਸੇਵਾਦਾਰ ਕਰ ਰਹੇ ਆ ਤੇ ਕਬੱਡੀ ਦੀਆਂ ਜਿਹੜੀਆਂ ਟੀਮਾਂ ਉਹਨਾਂ ਨੇ ਬਹੁਤ ਵਧੀਆ ਜ਼ੋਰ ਵਿਖਾਏ ਆ। ਜਿੱਥੇ ਇਹ ਬੇਰੁਜ਼ਗਾਰੀ ਦੂਰ ਕਰਦੇ ਆ, ਉੱਥੇ ਖੇਡ ਦੇ ਵਿੱਚ ਨੌਜਵਾਨਾਂ ਨੂੰ ਤਿਆਰ ਕੀਤੇ ਆ। ਕੋਈ ਪੁਲਿਸ ਚਲੇ ਗਏ ਆ, ਕੋਈ ਫੌਜ ਚਲੇ ਗਏ ਆ, ਕੋਈ ਸਾਡੀਆਂ ਬੀਬੀਆਂ ਪੁਲਿਸ ਚਲੇ ਗਈਆਂ। ਇਹ ਪਨੀਰੀ ਤਿਆਰ ਕਰ ਰਹੇ ਆ। ਇਸ ਪਨੀਰੀ ਨੇ ਫਰੂਟ ਵੱਡੇ ਹੋ ਕੇ ਦੇਣਾ ਤੇ ਇਹ ਜਿਹੜੀ ਡਿਊਟੀ ਸਰਕਾਰਾਂ ਦੀ ਸੀ, ਇਹ ਨਿਭਾ ਰਹੇ ਆ। ਮੈਂ ਅੱਗੇ ਵੀ ਆ ਕੇ ਗਿਆ ਸੀ, ਸਰਕਾਰ ਦੀ ਅੱਜ ਡਿਊਟੀ ਬਣਦੀ ਸੀ ਕਿ ਆਹ ਜਿਹੜਾ ਸਟੇਡੀਅਮ ਹੈ, ਸਟੇਡੀਅਮ ਬਹੁਤ ਵਧੀਆ ਬਣਾ ਦੇਣਾ ਚਾਹੀਦਾ ਸੀ। ਉਹ ਮੁੱਠ ਪਈ ਹੈ ਸਟੇਡੀਅਮ ਦੀ, ਉਹ ਜ਼ਮੀਨ ਪਈ ਹੈ, ਕਿੰਨੀ ਗੱਲ ਹੈ, ਐਨੇ ਐਨੇ ਲੀਡਰ ਜ਼ਮੀਨਾਂ ਨੱਪ ਕੇ, ਐਨੇ ਘਪਲੇ ਕਰ ਕੇ ਜ਼ਮੀਨ ਦੇ ਕੇ ਇਸ ਨੂੰ ਵਧੀਆ ਬਣਾਉਣਾ ਚਾਹੀਦਾ ਸੀ। ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ ਸੀ, ਸਾਰੇ ਨਾਮ ਸਰਕਾਰ ਨੂੰ ਰੱਖਣੇ ਚਾਹੀਦੇ ਸੀ, ਕਿਉਂਕਿ ਸਰਕਾਰ ਜੇ ਸਾਡੇ ਤੋਂ ਟੈਕਸ ਲੈਂਦੀ ਹੈ, ਕਿਉਂਕਿ ਇੱਕ ਬੰਦੇ ਦੀ ਜੇਬ ਚੋਂ ਅੱਜ ਇਹ ਸਰਕਾਰ ਟੈਕਸ ਨਾਲ ਹੀ ਤਨਖਾਹਾਂ ਚੱਲਦੀਆਂ, ਟੈਕਸ ਨਾਲ ਗੱਡੀਆਂ ਮਿਲਦੀਆਂ, ਟੈਕਸ ਨਾਲ ਹੀ ਗ੍ਰਾਂਟਾਂ ਮਿਲਦੀਆਂ। 28 ਰੁਪਏ 100 ਦੇ ਮਗਰ ਜਿਹੜਾ ਚਲੇ ਜਾਂਦੇ ਨੇ, ਮੇਰੀ ਜੇਬ ਚੋਂ 100 ਨਿਕਲੇ, ਖਿਡਾਰੀ ਦੀ ਜੇਬ ਚੋਂ ਨਿਕਲੇ, ਤੇ ਸਾਰਿਆਂ ਦੇ ਜੋ 100 ਰੁਪਿਆ ਚੋਂ 100 ਚੋਂ 28 ਰੁਪਏ ਚਲੇ ਜਾਂਦੇ ਆ, ਮਜ਼ਦੂਰ ਦੀ ਜੇਬ 'ਚ ਹੀ ਜਾਂਦਾ। ਇਸ ਕਰਕੇ ਉਹਨਾਂ ਦੀ ਡਿਊਟੀ ਸੀ, ਉਹਨਾਂ ਨੇ ਨਹੀਂ ਨਿਭਾਈ। ਆਹ ਸਰਕਾਰ ਵਾਲਾ ਕੰਮ ਜਿਹੜਾ ਘੱਟਿਆਂ ਵਾਲੀ ਦਾ ਸਪੋਰਟਸ ਕਲੱਬ ਸੂਬੇਦਾਰ ਸਾਹਿਬ ਤੇ ਸਾਰੇ ਰਲ ਕੇ ਕਰ ਰਹੇ ਆ। ਤੇ ਮੈਂ ਨੌਜਵਾਨਾਂ ਨੂੰ ਕਹਿਣਾ ਕਿ ਵੱਧ ਤੋਂ ਵੱਧ ਖੇਡ ਦੇ ਵਿੱਚ ਆਓ, ਨਸ਼ਿਆਂ ਤੋਂ ਦੂਰ ਹੋ ਕੇ ਆਪਣੀ ਕੌਮ ਨੂੰ ਉੱਚਾ ਚੱਕੀਏ, ਆਪਣੇ ਇਲਾਕੇ ਨੂੰ ਉੱਚਾ ਚੱਕੀਏ। ਤੇ ਫੇਰ ਤੇ ਭਾਈ ਜਦੋਂ ਸਾਡਾ ਮੌਕਾ ਆਇਆ, ਫੇਰ ਵੇਖਾਂਗੇ ਕਿਸ ਤਰੀਕੇ ਕਰਦਾ ਹੈ, ਕਿਉਂਕਿ ਅਸੀਂ ਵੀ ਮੀਰੀ ਪੀਰੀ ਦੇ ਮੁਤਾਬਕ ਇਸ ਸਿਧਾਂਤ ਦੇ ਉੱਤੇ ਚੱਲੇ ਹੋਏ ਹਾਂ। ਮੈਂ ਵੀ ਇੱਥੋਂ ਦੀ ਲੋਕ ਸਭਾ ਦੀ ਜਿਹੜੀ ਚੋਣ ਹੈ, ਉਹ ਮੈਂ ਲੜ ਰਿਹਾ ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਵਰਖਿਆਂ ਨੂੰ ਵਰਖੇ ਨਾ ਪਰਖੋ ਤੇ ਤਾਂ ਜੋ ਅਸੀਂ ਖੇਡਾਂ ਨੂੰ ਵੱਧ ਪ੍ਰਮੋਟ ਕਰ ਸਕੀਏ। ਤੁਹਾਨੂੰ ਇਹ ਨਹੀਂ ਕਹਿਣਾ ਭਾਈ, ਮੰਗਣਾ ਨਹੀਂ ਪੈਣਾ ਖੇਡ ਵਾਲਿਆਂ ਨੂੰ। ਇੱਥੇ ਫਿਰ ਪਤਾ ਕੀ ਸਰਕਾਰ ਦੀ ਡਿਊਟੀ ਹੈ, ਸਾਡੀ ਡਿਊਟੀ ਬਣੂਗੀ। ਇਹ ਜਿਹੜਾ ਤੁਹਾਡੀ ਮੱਝ ਦਾ ਦੁੱਧ ਹੈ, ਤੁਸੀਂ ਚੋਣਾ ਹੈ। ਮਹਾਰਾਜ ਕੀ ਕਹਿੰਦੇ ਆ? ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚੀ ਪਰੇ 'ਚ ਗੱਲ ਕਰਨੀ ਚਾਹੀਦੀ ਹੈ, ਸੱਚੀ ਪੰਚਾਇਤ 'ਚ ਕਰਨੀ ਚਾਹੀਦੀ ਹੈ ਤੇ ਸੱਚੀ ਨੌਜਵਾਨਾਂ ਨੂੰ ਡਾਇਰੈਕਸ਼ਨ ਦੇਣੀ ਚਾਹੀਦੀ ਹੈ, ਸੱਚੀ ਆਪਣੀ ਕੌਮ ਤੇ ਸਮਾਜ ਨੂੰ ਦੇਣੀ ਚਾਹੀਦੀ ਹੈ। ਤੇ ਫਿਰ ਜੇ ਸੱਚ ਗੱਲ ਤੇ ਸੱਚੀ ਬੰਦੇ ਨੂੰ ਸਿਆਸਤ ਕਰਨੀ ਚਾਹੀਦੀ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਉਪਰਾਲਾ ਹੈ, ਇਹ ਪਿੰਡ ਪਿੰਡ ਦੇ ਵਿੱਚ ਹੋਣਾ ਚਾਹੀਦਾ। ਜਿੱਥੇ ਵੀ ਮੇਰਾ ਸਹਿਯੋਗ ਮੰਗਣਗੇ, ਮੈਂ ਜਿੰਨੇ ਜੋਗਾ ਹੈਗਾ, ਤਨ ਮਨ ਧਨ ਦੇ ਨਾਲ ਉਹਨਾਂ ਦੀ ਸੇਵਾ ਕਰਦਾ ਰਹੂੰਗਾ। ਇਹ ਮੇਰੀ ਡਿਊਟੀ ਹੈ, ਮੇਰੀ ਇਕੱਲੇ ਦੀ ਡਿਊਟੀ ਨਹੀਂ, ਹਰੇਕ ਬੰਦੇ ਦੀ ਡਿਊਟੀ ਹੈ, ਇਹ ਕੰਮ ਹੋਣਾ ਚਾਹੀਦਾ। ਸੋ ਮੈਂ ਨਗਰ ਨੂੰ ਤੇ ਸਾਰਿਆਂ ਨੂੰ ਵਧਾਈ ਦਿੰਦਾ ਕਿ ਸਾਨੂੰ ਖੇਡਾਂ ਦੇ ਵਿੱਚ ਜੁੜ ਕੇ ਤੇ ਆਪਣੀ ਕੌਮ ਦੇ ਨੌਜਵਾਨਾਂ ਨੂੰ ਚੜ੍ਹਦੀ ਕਲਾ 'ਚ ਰੱਖਣਾ ਚਾਹੀਦਾ।
ਅੱਜ ਪੰਜਾਬ ਦੇ ਵਿੱਚ ਅਸੀਂ ਸਾਰੇ ਇਕੱਠੇ ਆ। ਇਹ ਲੜਾਈ ਜਾਂਦੇ ਆ, ਕਹਿੰਦੇ ਹਿੰਦੂ ਮੁਸਲਮਾਨ ਦਾ ਵੈਰੀ ਹੈ, ਮੁਸਲਮਾਨ ਸਿੱਖ ਦਾ ਵੈਰੀ ਹੈ, ਸਿੱਖ ਹਿੰਦੂ ਦਾ ਵੈਰੀ ਹੈ, ਈਸਾਈ ਸਿੱਖ ਦਾ ਵੈਰੀ ਹੈ, ਈਸਾਈ ਦਾ ਸਿੱਖ ਵੈਰੀ ਹੈ। ਇਹ ਸਾਰਿਆਂ ਨੂੰ ਲੜਾਈ ਬੈਠੇ ਆ, ਕਿਉਂਕਿ ਜਦੋਂ ਅਸੀਂ ਲੜਦੇ ਨਹੀਂ, ਨਾ ਅਸੀਂ ਦੁਕਾਨ 'ਚ ਲੜਦੇ ਆ, ਨਾ ਅਸੀਂ ਸ਼ਹਿਰ 'ਚ ਲੜਦੇ ਆ, ਨਾ ਅਸੀਂ ਬਾਜ਼ਾਰ 'ਚ ਲੜਦੇ ਆ, ਨਾ ਅਸੀਂ ਖੇਡਾਂ 'ਚ ਲੜਦੇ ਆ, ਨਾ ਆਪਣੇ ਰਿਸ਼ਤੇਦਾਰੀਆਂ 'ਚ ਲੜਦੇ, ਲੜਦੇ ਨਹੀਂ। ਇਹ ਲੜਾਈ ਇਹਨਾਂ ਦੀ ਪਵਾਈ ਹੋਈ ਹੈ, ਇਸ ਕਰਕੇ ਇਹਨਾਂ ਦੇ ਚੁਗਲ 'ਚੋਂ ਬਚੋ। ਜੇ ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ ਹੈ, ਨੇਪਾਲ ਦਾ ਖੁੱਲ੍ਹਾ ਹੈ, ਤੁਹਾਡਾ ਕਿਉਂ ਨਹੀਂ ਖੁੱਲ੍ਹਾ? ਜੇ ਯੂਪੀ ਬਿਹਾਰ ਦੀ ਟਰਾਂਸਪੋਰਟ ਚੜ੍ਹਦੀ ਕਲਾ 'ਚ ਹੈ, ਤੁਹਾਡੀ ਚੜ੍ਹਦੀ ਕਲਾ ਵਿੱਚ ਕਿਉਂ ਨਹੀਂ? ਇਸ ਕਰਕੇ ਆਪਾਂ ਚੜ੍ਹਦੀ ਕਲਾ ਵਿੱਚ ਰਹੀਏ। ਤੇ ਫਿਰ ਤੁਹਾਡੀਆਂ ਖੇਡਾਂ ਨੂੰ ਕਿਉਂ ਨਹੀਂ ਪ੍ਰਫੁੱਲਤ ਕਰਦੇ? ਦਿੱਲੀ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ। ਤੁਸੀਂ ਦੱਸੋ, ਕ੍ਰਿਕਟ ਨੂੰ ਕਿੰਨਾ ਪ੍ਰਫੁੱਲਤ ਕੀਤਾ ਜਾ ਰਿਹਾ, ਤੇ ਫਿਰ ਇਹਨੂੰ ਹਾਕੀ ਨੂੰ ਕਿਉਂ ਨਹੀਂ ਕਰਦੇ? ਕਬੱਡੀ ਨੂੰ ਕਿਉਂ ਨਹੀਂ ਕਰਦੇ? ਕਿਉਂਕਿ ਪੰਜਾਬ ਦੀ ਖੇਡ ਹੈ, ਇਹ ਜੁਰਤ ਦੀ ਖੇਡ ਹੈ, ਇਹ ਤਾਂ ਨਹੀਂ ਕਰਦੇ ਕਿ ਜਦੋਂ ਕ੍ਰਿਕਟ ਦਾ ਮੈਚ ਹੁੰਦਾ, ਕਰੋੜਾਂ ਕਰੋੜਾਂ ਰੁਪਇਆ ਸਰਕਾਰਾਂ ਆਉਂਦੀਆਂ, ਲਾਈਵ ਹੁੰਦਾ, ਇਹ ਲਾਈਵ ਕਿਉਂ ਨਹੀਂ ਹੁੰਦਾ? ਲੋਕਲ ਲਾਈਵ ਹੀ ਕਰਾ ਦਿੰਦੇ। ਇਸ ਕਰਕੇ ਤੁਸੀਂ ਚੈਨਲ ਵਾਲੇ ਆਏ ਹੋ ਮੇਰੇ ਭਰਾ, ਤੁਹਾਡਾ ਵੀ ਮੈਂ ਦੇਣਾ ਨਹੀਂ ਦੇ ਸਕਦਾ। ਤੇ ਜਿਹੜੇ ਇਸ ਨੂੰ ਉਤਸ਼ਾਹ ਕਰ ਰਹੇ ਹੋ, ਸੋ ਸਾਰੇ ਨੂੰ ਰਲ ਕੇ ਇੱਕ ਮੁੱਠ ਹੋ ਕੇ ਆਪਾਂ ਸਾਰਿਆਂ ਨੂੰ ਇਕੱਠੇ ਚੱਲਣਾ ਚਾਹੀਦਾ ਤੇ ਇਹਨਾਂ ਤੋਂ ਬਚਣਾ ਚਾਹੀਦਾ, ਜਿਨ੍ਹਾਂ ਨੇ 77 ਸਾਲ ਤੋਂ ਸਾਡੇ ਪੱਲੇ ਕੱਖ ਛੱਡਿਆ ਹੀ ਨਹੀਂ।
ਠੀਕ ਹੈ, ਮਿਹਰਬਾਨੀ। ਹਾਂਜੀ।
ਸਭ ਤੋਂ ਪਹਿਲਾਂ ਸਾਰੀ ਸੰਗਤ ਜਿੰਨੀ ਵੀ ਇੱਥੇ ਘੱਟਿਆਂ ਵਾਲੀ ਜੱਟਾਂ ਦੇ ਵਿੱਚ tournament ਦੇ ਵਿੱਚ ਹਿੱਸਾ ਲੈ ਰਹੀ ਆ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਘੱਟਿਆਂ ਵਾਲੀ ਜੱਟਾਂ ਅਤੇ ਘੱਟਿਆਂ ਵਾਲੀ ਬੋਦਲਾ ਦੋਵਾਂ ਨੇ ਰਲ ਕੇ ਸ਼ਹੀਦ ਸਪੋਰਟਸ ਕਲੱਬ ਸਰਦਾਰ ਹਰਭਜਨ ਸਿੰਘ ਜੀ ਬਾਠ ਸੂਬੇਦਾਰ ਨੇ ਸ਼ੁਰੂ ਕੀਤਾ। ਇਹ 4 ਸਾਲਾਂ ਤੋਂ ਉਪਰਾਲਾ ਕਰ ਰਹੇ ਆ। ਅਸੀਂ ਘੱਟਿਆਂ ਵਾਲੀ ਤੇ ਸਮੁੱਚੀ ਟੀਮ, ਅਸੀਂ ਬੜਾ ਹੀ ਸਾਰੀ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਜਿੰਨੇ ਵੀ ਪਹੁੰਚੇ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਆ ਕੇ ਸਾਡੇ tournament ਦੀ ਹੋਰ ਵੀ ਰੌਣਕ ਵਧਾਈ। ਦੂਸਰੀ ਗੱਲ, ਇਸ ਗਰਾਊਂਡ ਤੋਂ ਹੀ ਨੌਜਵਾਨਾਂ ਨੂੰ ਪਤਾ ਚੱਲਦਾ ਅਸਲੀ ਜਿੱਤ, ਅਸਲੀ ਹਾਰ ਕੀ ਆ। ਦੂਜਾ, ਅਸੀਂ ਰੰਗਲਾ ਪੰਜਾਬ ਬਣਾਉਣ ਵਾਸਤੇ ਅਸੀਂ ਆਪ ਹੰਭਲਾ ਮਾਰ ਰਹੇ ਹਾਂ ਔਰ ਹਰਭਜਨ ਸਿੰਘ ਜੀ ਅੱਗੇ ਲਾ ਕੇ ਲੀਡ ਕਰ ਰਹੇ ਆ। ਔਰ ਜਿੰਨੇ ਵੀ ਨੌਜਵਾਨ ਆ, ਅਸੀਂ ਛੋਟੇ-ਮੋਟੇ ਸ਼ਿਕਵੇ ਛੱਡ ਕੇ, ਛੋਟੀਆਂ-ਮੋਟੀਆਂ ਗੱਲਾਂ ਛੱਡ ਕੇ, ਇੱਥੇ ਘੱਟੋ ਘੱਟ ਛੇ ਪਿੰਡਾਂ ਦੇ ਮੁੰਡੇ ਕੁੜੀਆਂ ਗਰਾਊਂਡ ਦੇ ਵਿੱਚ ਆਉਂਦੇ ਆ, ਜਿਨ੍ਹਾਂ ਦੇ ਵਿੱਚੋਂ 20-22 ਹਰਭਜਨ ਸਿੰਘ ਜੀ ਦੀ ਪ੍ਰੈਕਟਿਸ ਕਰਾਉਣ ਦੇ ਸਦਕਾ ਉਹ ਆਰਮੀ ਦੇ ਵਿੱਚ, ਕੋਈ ਪੁਲਿਸ ਦੇ ਵਿੱਚ ਭਰਤੀ ਹੋਇਆ। ਤੇ ਅਸੀਂ ਫੇਰ ਵਾਰ-ਵਾਰ ਪੱਤਰਕਾਰ ਵੀਰ ਸਾਹਿਬਾਨਾਂ ਦਾ ਔਰ ਪੋਲੀਟੀਕਲ ਨੁਮਾਇੰਦਿਆਂ ਦਾ ਔਰ ਜਿੰਨੇ ਵੀ ਦੂਰ ਨੇੜ ਤੋਂ ਖਿਡਾਰੀ ਆਏ ਆ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ। ਔਰ ਅਸੀਂ ਕਹਿੰਦੇ ਆ, ਆਉਂਦੇ ਸਾਲ ਨੂੰ ਅਸੀਂ ਇਦੂੰ ਵੀ ਵੱਡਾ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸਾਡੇ ਨਾਲ ਰਲ ਕੇ ਸਾਰੇ ਹੰਭਲਾ ਮਾਰੋ, ਮੁੰਡਿਆਂ ਨੂੰ, ਨੌਜਵਾਨੀ ਨੂੰ ਜਿਹੜੀ ਨਸ਼ਿਆਂ ਤੋਂ ਬਚਾ ਕੇ ਤੇ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਸਮਰਪਿਤ ਕਰੀਏ। ਕੁਝ ਮੁੰਡੇ ਜਵਾਨ ਆਰਮੀ 'ਚ ਜਾ ਕੇ ਦੇਸ਼ ਦੀ ਸੇਵਾ ਕਰਨ, ਕੁਝ ਮੁੰਡੇ ਕਿਸਾਨ ਜਿਹੜੇ ਆ ਉਹ ਅੰਨਦਾਤਾ ਬਣਨ, ਜਿਹੜੇ ਰਹਿੰਦੇ ਆ ਉਹ ਵੀ ਆਪਣੇ ਸਟੇਟ ਦੀ, ਆਪਣੇ ਇੰਡੀਅਨ ਸਟੇਟ ਦੀ ਸੇਵਾ ਕਰਨਗੇ। ਇੰਨੇ ਕਹਿੰਦੇ ਹੋਏ ਅਸੀਂ ਪੂਰੀ ਸਮੁੱਚੀ ਟੀਮ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।